ਸਤਿ ਸ੍ਰੀ ਅਕਾਲ ਜੀ। ਆਪਾਂ ਫੇਰ ਆ ਗਏ ਤੁਹਾਨੂੰ ਹਸਾਉਣ ਲਈ, ਰੌਣਕਾਂ ਲਾਉਣ ਲਈ। ਆ ਜਾਓ ਫਿਰ ਸ਼ੁਰੂ ਕਰਦੇ ਹਾਂ। ਦੇਖੋ ਵੀ ਸਾਰਾ ਕੁਝ ਆਨਲਾਈਨ ਹੋ ਗਿਆ, ਥੱਪੜ ਅੱਜ ਵੀ ਜਾ ਕੇ ਹੀ ਮਾਰਨਾ ਪੈਂਦਾ। ਹਾਂ, ਰਿਸਰਚ ਤੋਂ ਪਤਾ ਲੱਗਿਆ ਵੀ ਦੁਨੀਆ ਦੇ ਅੱਧੇ ਲਿਫਾਫੇ ਤਾਂ ਬੀਬੀਆਂ ਬੈੱਡਾਂ ਦੇ ਗੱਦਿਆਂ ਹੇਠ ਲੁਕੋਈ ਬੈਠੀਆਂ ਨੇ। ਹਾਂ, ਇੱਕ ਕੰਡਕਟਰ ਦਾ ਵਿਆਹ ਹੋ ਰਿਹਾ ਸੀ। ਫੇਰਿਆਂ ਟਾਈਮ ਜਦੋਂ ਦੁਲਹਨ ਉਹਦੇ ਨਾਲ ਆ ਕੇ ਬੈਠੀ, ਕਹਿੰਦਾ ਥੋੜ੍ਹਾ ਜਿਹਾ ਹੋਰ ਨਾਲ ਹੋ ਕੇ ਬਹਿ ਜਾ, ਇੱਕ ਸਵਾਰੀ ਹੋਰ ਬਹਿ ਜੂ। ਇੱਕ ਬਜ਼ੁਰਗ ਮਰੀਜ਼ ਡਾਕਟਰ ਨੂੰ ਆ ਕੇ ਕਹਿੰਦਾ, ਰਾਤ ਮੈਨੂੰ ਇੰਨੀ ਠੰਡ ਲੱਗੀ ਨਾ, ਸਾਰੀ ਰਾਤ ਮੈਂ ਕੰਬਦਾ ਰਿਹਾ। ਡਾਕਟਰ ਕਹਿੰਦਾ, ਕੀ? ਕਹਿੰਦਾ ਦੰਦ ਵੀ ਵੱਜਦੇ ਰਹੇ? ਮਰੀਜ਼ ਕਹਿੰਦਾ, ਦੰਦਾਂ ਦਾ ਤਾਂ ਪਤਾ ਨਹੀਂ, ਕਹਿੰਦਾ ਉਹ ਤਾਂ ਮੈਂ ਕੱਢ ਕੇ ਮੇਜ਼ ਤੇ ਰੱਖੇ ਹੋਏ ਸੀ। ਮਾਸਟਰ ਕਹਿੰਦਾ ਸੰਜੂ ਨੂੰ, ਉਹ ਕਹਿੰਦਾ ਤੈਨੂੰ ਮੈਂ ਕੁੱਤੇ ਤੇ ਲੇਖ ਲਿਖਣ ਨੂੰ ਕਿਹਾ ਸੀ, ਲਿਖ ਕੇ ਨਹੀਂ ਲੈ ਕੇ ਆਇਆ। ਸੰਜੂ ਬੋਲਦਾ, ਕਹਿੰਦਾ ਜੀ ਮੈਂ ਕੀ ਕਰਾਂ, ਜਦੋਂ ਵੀ ਕੁੱਤੇ ਤੇ ਮੈਂ ਪੈਨ ਧਰਦਾ ਲਿਖਣ ਵਾਸਤੇ ਕੁੱਤਾ ਭੱਜ ਜਾਂਦਾ ਹੈ। ਫਾਂਸੀ ਤੋਂ ਪਹਿਲਾਂ ਜੇਲਰ ਕਹਿੰਦਾ ਕੈਦੀ ਨੂੰ, ਦੱਸ ਵੀ ਕੋਈ ਤੇਰੀ ਆਖਰੀ ਇੱਛਾ ਹੈਗੀ ਐ? ਕੈਦੀ ਬੋਲਦਾ, ਕਹਿੰਦਾ ਜੀ ਮੇਰੀਆਂ ਲੱਤਾਂ ਉੱਪਰ ਕਰ ਦਿਓ ਤੇ ਮੇਰਾ ਸਿਰ ਥੱਲੇ ਕਰ ਦਿਓ। ਬੰਟੀ ਕਹਿੰਦਾ ਡਾਕਟਰ ਨੂੰ, ਕਹਿੰਦਾ ਡਾਕਟਰ ਸਾਹਿਬ ਮੈਂ ਚਸ਼ਮਾ ਲਾ ਕੇ ਪੜ੍ਹ ਤਾਂ ਸਕਾਂਗਾ? ਡਾਕਟਰ ਕਹਿੰਦਾ ਹਾਂ ਬਿਲਕੁਲ। ਬੰਟੀ ਕਹਿੰਦਾ ਸ਼ੁਕਰ ਹੈ ਡਾਕਟਰ ਸਾਹਿਬ, ਅਨਪੜ੍ਹ ਬੰਦੇ ਦੀ ਵੀ ਕੋਈ ਜ਼ਿੰਦਗੀ ਨਹੀਂ। ਦੋਸ਼ੀ ਕਹਿੰਦਾ ਜੱਜ ਨੂੰ, ਕਹਿੰਦਾ ਜੱਜ ਸਾਹਿਬ ਮੇਰੀ ਸ਼ਰਾਬ ਪੀਤੀ ਨਹੀਂ ਸੀ ਹੋਈ, ਮੈਂ ਸ਼ਰਾਬ ਪੀ ਰਿਹਾ ਸੀ। ਜੱਜ ਕਹਿੰਦਾ ਚੱਲ ਠੀਕ ਹੈ ਫਿਰ, ਕਹਿੰਦਾ ਤੇਰੀ ਸਜ਼ਾ ਕਹਿੰਦਾ ਇੱਕ ਮਹੀਨੇ ਤੋਂ ਘਟਾ ਕੇ ਤੀਹ ਦਿਨ ਕਰ ਦਿੰਦੇ ਆ। ਘਰ ਵਾਲਾ ਕਹਿੰਦਾ ਅੱਜ ਆਪਾਂ ਨਾ ਰੋਟੀ ਕਹਿੰਦਾ ਬਾਹਰ ਖਾਵਾਂਗੇ। ਘਰ ਵਾਲੀ ਖੁਸ਼ ਹੋ ਕੇ ਬੋਲਦੀ ਹੈ, ਹਾਂ ਹਾਂ ਠੀਕ ਆ, ਮੈਂ ਕਹਿੰਦੀ ਹੁਣੀ ਆਈ ਤਿਆਰ ਹੋ ਕੇ। ਘਰ ਵਾਲਾ ਕਹਿੰਦਾ ਠੀਕ ਆ, ਮੈਂ ਵੀ ਜਾ ਕੇ ਮੰਜਾ ਡਾਹੁਣਾ ਵਿਹੜੇ 'ਚ, ਰੋਟੀ ਬਣਾ ਕੇ ਲਿਆ। ਮੁਰਗੀ ਨੇ ਬੱਤਖ ਨਾਲ ਵਿਆਹ ਕਰ ਲਿਆ। ਮੁਰਗਾ ਬੋਲਦਾ, ਕਿਉਂ ਅਸੀਂ ਮਰ ਗਏ ਸੀ? ਮੁਰਗੀ ਬੋਲਦੀ ਹੈ, ਕਹਿੰਦੀ ਵਿਆਹ ਤਾਂ ਮੈਂ ਤੇਰੇ ਨਾਲ ਹੀ ਕਰਾਉਣਾ ਚਾਹੁੰਦੀ ਸੀ, ਪਰ ਮੇਰੇ ਮਾਂ-ਬਾਪ ਦਾ ਕਹਿਣਾ ਸੀ ਵੀ ਮੁੰਡਾ ਨੇਵੀ 'ਚ ਹੋਣਾ ਚਾਹੀਦਾ। ਜਿਸ ਘਰ ਦੇ ਵਿੱਚੋਂ ਭਾਂਡੇ ਧੋਣ ਦੀ ਜਮਾਂ ਵੀ ਆਵਾਜ਼ ਨਾ ਨਾ ਆਉਂਦੀ ਹੋਵੇ, ਸਮਝ ਲਓ ਉੱਥੇ ਬੀਬੀ ਨਹੀਂ ਭਾਂਡੇ ਧੋ ਰਹੀ, ਉਹਦੇ ਘਰ ਵਾਲਾ ਧੋ ਰਿਹਾ ਹੌਲੀ ਹੌਲੀ। ਇੱਕ ਸ਼ਰਾਬੀ ਨੇ ਰੇਡੀਓ ਐਫ ਐਮ ਵਾਲੇ ਨੂੰ ਫੋਨ ਲਾਇਆ, ਕਹਿੰਦਾ ਮੈਨੂੰ ਇੱਕ ਆਹ ਰੋਡ 'ਤੇ ਪਰਸ ਮਿਲਿਆ ਹੈ, ਇਹਦੇ ਵਿੱਚ ਪੰਦਰਾਂ ਹਜ਼ਾਰ ਰੁਪਈਆ ਕੈਸ਼ ਹੈ, ਕ੍ਰੈਡਿਟ ਕਾਰਡ ਹੈ, ਆਈਫੋਨ ਹੈ ਅਤੇ ਪੱਲਵੀ ਨਾਮ ਦੀ ਕੁੜੀ ਦੀ ਇਹਦੇ ਵਿੱਚ I D ਹੈ। ਰੇਡੀਓ ਵਾਲਾ ਬੋਲਦਾ, ਕਹਿੰਦਾ ਅੱਛਾ ਤੁਸੀਂ ਵਾਪਸ ਕਰਨਾ ਚਾਹੁੰਦੇ ਹੋ ਉਹਨਾਂ ਨੂੰ ਪਰਸ, ਬਹੁਤ ਚੰਗੀ ਗੱਲ ਹੈ। ਸ਼ਰਾਬੀ ਬੋਲਦਾ, ਵਾਪਸ ਨਹੀਂ ਕਰਨਾ ਚਾਹੁੰਦਾ, ਪੱਲਵੀ ਲਈ ਕਹਿੰਦਾ ਸੈਡ ਗਾਣਾ ਚਲਾ ਦੇ ਹੁਣ ਕੋਈ।
ਦੇਖੋ ਵੀ ਦੁੱਧ ਪੀਣ ਨਾਲ ਜੇ ਸਰੀਰ ਦਾ ਵਿਕਾਸ ਹੁੰਦਾ ਤਾਂ ਬਿੱਲੀ ਅੱਜ ਵੀ ਇੰਨੀ ਕੁ ਹੈ। ਜੇ ਤੁਰਨ ਫਿਰਨ ਨਾਲ, ਵਾਕਿੰਗ ਦੇ ਨਾਲ ਭਾਰ ਘਟਦਾ ਹੁੰਦਾ ਤਾਂ ਹਾਥੀ ਤਾਂ ਫਿਰ ਘਟਿਆ ਨਹੀਂ। ਤੇ ਜੇ ਤੈਰਨ ਦੇ ਨਾਲ ਸਲਿਮ ਹੁੰਦਾ ਹੁੰਦਾ ਸਰੀਰ ਤਾਂ ਵੇਲ ਮੱਛੀ ਵੀ ਨਹੀਂ ਘਟੀ ਅੱਜ ਤੱਕ, ਉਹ ਵੀ ਇੰਨੀ ਹੈ। ਬਾਹਲਾ ਨਾ ਸੋਚਿਆ ਕਰੋ, ਜਿਹੇ ਜਿਹੇ ਹੈਗੇ ਹੋ ਠੀਕ ਹੋ, ਮੌਜਾਂ ਮਾਣੋ। ਮਾਸਟਰ ਕਹਿੰਦਾ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਇਸ ਮੁਹਾਵਰੇ ਦਾ ਕਹਿੰਦਾ ਕੀ ਮਤਲਬ ਹੈ? ਗੱਜੂ ਬੋਲਦਾ, ਕਹਿੰਦਾ ਜੀ ਦੇਖੋ ਜੀ, ਖੁਸ਼ੀ ਆਪਦੇ ਦੋਸਤ ਨਾਲ ਗਈ ਹੋਈ ਸੀ ਬਾਹਰੇ ਪੀਜ਼ਾ ਖਾਣ, ਉਹਦੇ ਘਰਦਿਆਂ ਨੇ ਉਹਨੂੰ ਉੱਥੇ ਦੇਖ ਲਿਆ, ਉਸ ਤੋਂ ਬਾਅਦ ਉਹਦੇ ਘਰਦਿਆਂ ਨੇ ਖੁਸ਼ੀ ਨੂੰ ਕੁੱਟ ਕੇ ਘਰੋਂ ਕੱਢਤਾ, ਹੁਣ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ, ਮਾਸਟਰ ਬੇਹੋਸ਼ ਹੈ। ਉਹ ਭਾਈ ਮਜਬੂਰੀ ਦੇ ਵਿੱਚ ਬੋਲਿਆ ਹੋਇਆ ਝੂਠ ਤਾਂ ਰੱਬ ਵੀ ਮਾਫ ਕਰ ਦਿੰਦਾ, ਇਸ ਕਰਕੇ ਆਪਦੀ ਘਰ ਵਾਲੀ ਦੀ ਤਾਰੀਫ ਦੱਬ ਕੇ ਕਰਿਆ ਕਰੋ। ਜਿੰਨੇ ਮਰਜ਼ੀ ਪੜ੍ਹ ਲਿਖ ਜਾਓ, ਜੇ ਦਰਵਾਜ਼ੇ 'ਤੇ ਲਿਖਿਆ ਹੋਇਆ ਪੁੱਲ ਤੇ ਪੁਸ਼ ਤਾਂ ਦੋ ਤਿੰਨ ਸਕਿੰਟ ਤਾਂ ਸੋਚਣਾ ਹੀ ਪੈਂਦਾ ਵੀ ਇਹ ਅੰਦਰ ਨੂੰ ਧੱਕਣਾ ਹੈ ਕਿ ਬਾਹਰ ਨੂੰ ਖਿੱਚਣਾ ਹੈ। ਡਾਕਟਰ ਕਹਿੰਦਾ ਘਬਰਾ ਨਾ ਪਾਂਡੇ, ਕਹਿੰਦਾ ਛੋਟਾ ਜਿਹਾ ਤਾਂ ਆਪਰੇਸ਼ਨ ਹੈ। ਮਰੀਜ਼ ਬੋਲਦਾ thank you doctor ਸਾਹਿਬ, ਪਰ ਕਹਿੰਦਾ ਮੇਰਾ ਨਾਮ ਤਾਂ ਪਾਂਡੇ ਹੈ ਨਹੀਂ। ਡਾਕਟਰ ਕਹਿੰਦਾ ਪਾਂਡੇ ਤਾਂ ਮੇਰਾ ਨਾਮ ਹੈ, ਮੇਰਾ ਪਹਿਲਾ ਆਪਰੇਸ਼ਨ ਹੈ ਇਹ। ਦੇਖੋ ਵੀ ਮੌਜੂਦਾ ਹਾਲਾਤਾਂ ਦੇ ਵਿੱਚ ਨਾ ਕਿਸੇ ਨਾਲ ਬਹਿਸ ਕਰਨ ਦੀ ਤਾਂ ਲੋੜ ਹੀ ਨਹੀਂ। ਜੇ ਕੋਈ ਕਹੇ ਨਾ ਵੀ ਹਾਥੀ ਉੱਡਦਾ ਤਾਂ ਤੁਸੀਂ ਵੀ ਕਹਿ ਦਿਆ ਕਰੋ ਹਾਂ ਵੀ ਅੱਜ ਸਾਡੀ ਤਾਰ 'ਤੇ ਬੈਠਾ ਸੀ। ਸਾਡੇ ਵਾਲੇ ਵੇਲੇ 'ਚ ਨਹੀਂ ਸੀ ਹੁੰਦੀਆਂ ਆਹ ਪੇਰੈਂਟਸ ਮੀਟਿੰਗਾਂ ਜੀਆਂ। ਸਾਡੇ ਵੇਲੇ ਤਾਂ ਮਾਸਟਰ ਘਰੇ ਆਉਂਦਾ ਸੀ ਤੇ ਘਰੇ ਕੁੱਟ ਪਵਾ ਕੇ ਜਾਂਦਾ ਸੀ, ਨਾਲੇ ਚਾਹ ਪੀ ਕੇ ਜਾਂਦਾ ਸੀ। ਦੀਵਾਲੀ ਵੇਲੇ ਅਲਮਾਰੀ ਖੋਲ੍ਹੋ ਤਾਂ ਸਾਰੇ ਕੱਪੜੇ ਪੁਰਾਣੇ ਲੱਗਦੇ ਨੇ, ਤੇ ਜੇ ਹੋਲੀ ਵੇਲੇ ਅਲਮਾਰੀ ਖੋਲ੍ਹੋ ਸਾਰੇ ਕੱਪੜੇ ਨਵੇਂ ਲੱਗਦੇ ਨੇ। ਜੇ ਕੋਈ ਛੋਟਾ ਜਵਾਕ ਦਿਨੇ ਸੌਂ ਰਿਹਾ ਨਾ ਤਾਂ ਸਮਝ ਲਓ ਵੀ ਉਹ ਰਾਤ ਨੂੰ ਘਰਦਿਆਂ ਦੀ ਨੀਂਦ ਹਰਾਮ ਕਰਨ ਲਈ ਚਾਰਜ 'ਤੇ ਲੱਗਿਆ ਹੋਇਆ। ਮੈਂ ਕਾਫੀ ਟਾਈਮ ਦੀ ਖੋਜ ਤੋਂ ਬਾਅਦ ਇਹ ਪਤਾ ਕਰਿਆ ਵੀ ਅਸੀਂ ਤਾਂ ਚੱਪਲਾਂ ਨਾਲ ਚੱਲ ਸਕਦੇ ਹਾਂ, ਪਰ ਚੱਪਲਾਂ ਸਾਡੇ ਬਿਨਾਂ ਨਹੀਂ ਚੱਲ ਸਕਦੀਆਂ। ਇੱਕ ਗੁਜਰਾਤੀ ਨੇ ਸੇਠ ਨੂੰ ਖੂਹ ਵੇਚਿਆ, ਸਾਰੀ ਲਿਖਾ ਪੜ੍ਹੀ ਹੋ ਗਈ। ਗੁਜਰਾਤੀ ਬੋਲਦਾ, ਕਹਿੰਦਾ ਦੇਖ ਵੀ ਤੈਨੂੰ ਖੂਹ ਤਾਂ ਮੈਂ ਵੇਚਿਆ, ਪਰ ਖੂਹ ਵਿਚਲਾ ਪਾਣੀ ਨਹੀਂ ਵੇਚਿਆ, ਜੇ ਤੈਨੂੰ ਪਾਣੀ ਵੀ ਚਾਹੀਦਾ ਉਹਦੀ ਕੀਮਤ ਅਲੱਗ ਤੋਂ ਦੇਣੀ ਪਊ। ਸੇਠ ਬੋਲਦਾ, ਕਹਿੰਦਾ ਮੈਂ ਵੀ ਤੇਰੇ ਨਾਲ ਆਹੀ ਗੱਲ ਕਰਨੀ ਸੀ ਵੀ ਤੈਨੂੰ ਜੇ ਖੂਹ ਵਿਚਲਾ ਪਾਣੀ ਚਾਹੀਦਾ ਤਾਂ ਲੈ ਜਾ, ਨਹੀਂ ਦੋ ਦਿਨਾਂ ਬਾਅਦ ਤੈਨੂੰ ਪਾਣੀ ਦਾ ਕਿਰਾਇਆ ਪੈਣ ਲੱਗ ਜੂ। ਘਰ ਵਾਲੀ ਕਹਿੰਦੀ ਜਦੋਂ ਮੈਂ ਗਾਉਣ ਲੱਗਦੀ ਹਾਂ, ਕਹਿੰਦੀ ਤੁਸੀਂ ਉੱਠ ਕੇ ਗੈਲਰੀ 'ਚ ਕਿਉਂ ਚਲੇ ਜਾਂਦੇ ਹੋ? ਘਰ ਵਾਲਾ ਕਹਿੰਦਾ ਤਾਂ ਕਿ ਲੋਕਾਂ ਨੂੰ ਵਹਿਮ ਨਾ ਪੈ ਜੇ ਵੀ ਮੈਂ ਕਿਤੇ ਤੇਰਾ ਗਲਾ ਤਾਂ ਨਹੀਂ ਦੱਬ ਰਿਹਾ।
ਜਦੋਂ ਇੱਕ ਸੌ ਅੱਠ ਮਣਕਿਆਂ ਦੀ ਮਾਲਾ ਫੇਰਦੇ ਆ ਨਾ, ਤਾਂ ਮਨ ਭੜਕਦਾ, ਪਰ ਜਦੋਂ ਪੰਜ ਸੌ ਦੇ ਨੋਟਾਂ ਦੀ ਗੁੱਟੀ ਗਿਣਦੇ ਆ ਨਾ, ਮਨ ਜਮਾਂ ਇਕਾਗਰ ਰਹਿੰਦਾ, ਜਮਾਂ ਨਹੀਂ ਇੱਧਰ ਉੱਧਰ ਭਟਕਦਾ। ਹੁਣ ਹਿਸਾਬ ਲਾ ਲਓ ਵੀ ਰੱਬ ਕਿੱਥੇ ਹੈ। ਔਰਤ ਸਿੱਧੀ ਹੋਵੇ ਬੀਬੀ ਮਤਲਬ ਉਹਨੂੰ ਗਊ ਕਹਿੰਦੇ ਨੇ ਵੀ ਇਹ ਤਾਂ ਗਊ ਹੈ, ਤੇ ਜੇ ਬੰਦਾ ਸਿੱਧਾ ਹੋਵੇ ਉਹਨੂੰ ਕਹਿੰਦੇ ਨੇ ਗਧਾ। ਇੰਨਾ ਭੇਦਭਾਵ ਕਿਉਂ ਹੈ? ਧੰਨਵਾਦ ਜੀ, ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊ। ਹਰ ਵਾਰ ਵਾਂਗੂ ਵੱਧ ਤੋਂ ਵੱਧ ਕਮੈਂਟ ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਤਾਂ ਕਿ ਆਪਾਂ ਨੂੰ ਹੋਰ ਹੌਸਲਾ ਮਿਲੇ, ਆਪਾਂ ਹੋਰ ਸੋਹਣੀਆਂ ਵੀਡੀਓ ਬਣਾਈਏ, ਤੇ ਚੈਨਲ ਨਾਲ ਜੁੜੇ ਰਹੋ। ਧੰਨਵਾਦ।